ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਈ ਬਾਠ ਦੀ ਦੁਕਾਨ ਤੇ ਪਹੁੰਚੇ ਆ ਤੇ ਬਾਈ ਜੀ ਨੇ ਇੱਕ ਆਫਰ ਰੱਖੀ ਆ ਦੀਵਾਲੀ ਤੇ, ਤੇ ਬਾਈ ਜੀ ਨੇ ਨਵੀਂ ਦੁਕਾਨ ਓਪਨ ਕੀਤੀ ਹੈ ਤੇ ਬਾਈ ਜੀ ਕੋਲ ਜਲਦੀ ਤੋਂ ਜਲਦੀ ਤੁਸੀਂ ਪਹੁੰਚੋ ਤੇ ਪੰਜ gift ਬਾਈ ਜੀ ਨੇ ਰੱਖੇ ਆ। ਤੇ ਆਜੋ ਆਪਾਂ ਦਿਖਾਉਂਦੇ ਆ ਨਾਲ ਨਾਲ ਤੇ ਕਿਹੜੇ ਕਿਹੜੇ ਸਮਾਨ ਦੇ ਨਾਲ ਬਾਈ ਜੀ ਨੇ gift ਰੱਖੇ ਆ ਉਹ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਤੇ ਨਾਲ ਦੀ ਨਾਲ ਮੁੜ ਕੇ ਆਪਾਂ ਸਮਾਨ ਵੀ ਦਿਖਾਉਂਦੇ ਆ ਬਾਈ ਜੀ ਨੇ ਕਿਹੜਾ ਕਿਹੜਾ ਸਮਾਨ ਰੱਖਿਆ ਵਾ। ਤੇ ਆਜੋ, ਆਹ ਦੇਖ ਸਕਦੇ ਆ ਤੁਸੀਂ ਜਿਹੜੇ ਪੰਜ gift ਬਾਈ ਜੀ ਨੇ ਰੱਖੇ ਆ, ਵਾਸ਼ਿੰਗ ਮਸ਼ੀਨ ਆ ਤੇ ਏਸੀ ਆ ਤੇ ਹੋਰ ਕਿਹੜੇ ਕਿਹੜੇ ਸਮਾਨ ਦੇ ਨਾਲ ਆਪਾਂ gift ਰੱਖੇ?
ਫਰਿੱਜ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਐਲਈਡੀ ਹੋ ਗਈ ਤੇ ਏਸੀ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਆਪਣਾ ਪਹਿਲਾਂ ਤਾਂ ਨੰਬਰ ਬੋਲਿਓ ਆਪਣਾ।
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਇੱਕ ਤਰਤਾਲੀ ਪੈਂਤੀ ਚਾਰ ਸੌ ਬਾਹਠ।
ਠੀਕ ਹੈ ਜੀ। ਇੱਕ ਆਪਣੀ ਲੋਕੇਸ਼ਨ ਦੱਸਿਓ ਪਹਿਲਾਂ ਆਪਣੀ location.
Location new bus stand ਤੋਂ ਜਦੋਂ ਆਪਾਂ ਜਲੰਧਰ ਰੋਡ ਨੂੰ ਆਉਣੇ ਆ, ਬਾਠ ਇਲੈਕਟ੍ਰੋਨਿਕ ਆਉਂਦਾ ਜੀ ਆਪਣਾ।
ਠੀਕ ਹੈ। ਧਰਮਕੋਟ ਦੇ ਵਿੱਚ ਮੇਨ ਆਪਣੇ ਹਾਈਵੇ, ਜਲੰਧਰ ਹਾਈਵੇ ਦੇ ਉੱਤੇ ਦੁਕਾਨ ਆ। ਜਦੋਂ ਆਪਾਂ ਵੱਡੀ ਬੱਡੂਵਾਲ ਤੋਂ ਧਰਮਕੋਟ ਐਂਟਰ ਕਰਾਂਗੇ, ਖੱਬੇ ਹੱਥ ਇਧਰਲੇ ਪਾਸੇ ਦੁਕਾਨ ਆ, ਤਾਂ ਜਰੂਰ ਬਾਈ ਜੀ ਦੁਕਾਨ ਤੇ ਵਿਜ਼ਿਟ ਕਰਿਓ। ਤੇ ਜਿਹੜੀ ਆਫਰ ਰੱਖੀ ਆ ਬਾਈ ਜੀ ਨੇ ਦੀਵਾਲੀ ਤੇ ਆਫਰ ਰੱਖੀ ਆ, ਦੀਵਾਲੀ ਤੋਂ ਚਲੋ ਪਹਿਲਾਂ ਵੀ ਹਨਾ, ਦੀਵਾਲੀ ਤੇ ਹਜੇ ਟਾਈਮ ਪਿਆ ਵਾ, ਜੇ ਕਿਸੇ ਨੂੰ ਪਹਿਲਾਂ ਵੀ ਕੋਈ ਸਮਾਨ ਚਾਹੀਦਾ ਵਾ ਤਾਂ ਵੀ ਬਾਈ ਜੀ gift ਦੇਣਗੇ।
ਦੇਣਗੇ।
ਇੱਕ ਚੀਜ਼ ਹੋਰ ਆ, ਤੇ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਦੇਖ ਕੇ ਆਊਗਾ ਤੇ ਉਹਨੂੰ ਇੱਕ ਹੋਰ ਬਾਈ ਜੀ ਆਫਰ ਆਪਾਂ ਕਿਹੜੀ ਦਈਏ?
ਉਹਨਾਂ ਨੂੰ ਤੁਹਾਡੇ ਵੱਲੋਂ ਜੋ ਕਹੋਗੇ ਆਪਾਂ ਉਹਨਾਂ ਨੂੰ ਆਫਰ ਦੇ ਦਿਆਂਗੇ, ਜੇ ਛੋਟ ਕਹੋਗੇ ਛੋਟ ਕਰ ਦਿਆਂਗੇ।
ਬਸ ਆਪਾਂ ਜੀ ਛੋਟ ਹੀ ਕਰਾਵਾਂਗੇ ਹਨਾ, ਵੀ ਜਿਹੜਾ ਬੰਦਾ ਆਪਣਾ ਸਕਰੀਨਸ਼ਾਟ ਮਾਰ ਕੇ ਜਾਂ ਆਪਣਾ ਨਾਂ ਲੈ ਕੇ ਦੁਕਾਨ ਤੇ ਆਊਗਾ ਤੇ ਆਪਾਂ ਜਿੰਨਾ ਵੀ ਲੈਸ ਆਉਂਦਾ ਆ ਭਰਾ ਆਪਣੇ ਨਾਂ ਤੇ ਕਰੂਗਾ। ਬਾਈ ਇੰਨੀਆਂ ਕੁ ਬੇਨਤੀਆਂ ਸੀਗੀਆਂ, ਧੰਨਵਾਦ।